ਆਪਾਂ ਨੂੰ ਕਈ ਵਾਰ ਆਪਣੇ ਯਾਰਾਂ ਦੋਸਤਾਂ ਦੇ ਵਿਆਹ ਦੀ ਬੜੀ ਉਡੀਕ ਹੁੰਦੀ ਆ, ਹਨਾ? ਆਪਾਂ ਬਹੁਤ ਨੱਚਦੇ ਟੱਪਦੇ ਆ, ਬਹੁਤ ਖੁਸ਼ੀ ਮਨਾਉਂਦੇ ਆ। ਕਈ ਵਾਰ ਆਪਾਂ ਜਿਹੜੇ ਮਹਾਂਪੁਰਖਾਂ ਨੂੰ ਮੰਨਦੇ ਹੁੰਦੇ ਆ, ਕਈ ਵਾਰ ਉਹਨਾਂ ਦੇ ਆਨੰਦ ਕਾਰਜ ਆਪਾਂ ਅਟੈਂਡ ਕਰਦੇ ਆ, ਹਨਾ? ਬਹੁਤ ਵਧੀਆ ਲੱਗਦਾ ਆ। ਪਰ ਸੋਚ ਕੇ ਦੇਖੋ, ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਕੋਈ ਬਾਬੇ ਨੇ, ਸ਼ਹੀਦ ਸਿੰਘ ਨੇ, ਚਾਹੇ ਮਹਾਂਪੁਰਖ ਨੇ, ਉਹਨਾਂ ਦੇ ਜਿਹੜੇ ਹੈੱਡ ਨੇ, ਜਿੱਥੋਂ ਉਹਨਾਂ ਨੂੰ ਪਾਵਰ ਆਉਂਦੀ ਆ, ਉਹਨਾਂ ਦਾ ਆਨੰਦ ਕਾਰਜ ਕਿਵੇਂ ਹੋਇਆ ਹੋਣਾ ਆ? ਮੈਂ ਗੱਲ ਕਰਨ ਲੱਗਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਹੈੱਡ ਨੇ ਨਾ ਉਹ ਸਾਰਿਆਂ ਦੇ। ਹਾਂ, ਬਟਾਲੇ ਸ਼ਹਿਰ ਦੇ ਵਿੱਚ ਵੀਰੋ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਲੈ ਕੇ ਆਏ। ਬਰਾਤ ਸਾਰਿਆਂ ਦੀ ਜਾਂਦੀ ਆ, ਪਰ ਸਾਰਿਆਂ ਨੂੰ ਇਹ ਹੁੰਦਾ ਵੀ ਬਰਾਤ ਵਿੱਚ ਕੋਈ MLA ਹੋਵੇ, MP ਹੋਵੇ, ਕੋਈ ਮਿਨਿਸਟਰ ਹੋਵੇ, ਸਾਡੀ ਟੌਰ ਬਣੂਗੀ। ਗੁਰੂ ਨਾਨਕ ਦੇਵ ਜੀ ਦੀ ਬਰਾਤ ਵਿੱਚ ਕੌਣ? ਨਾਮ ਜਪਣ ਵਾਲੀਆਂ ਰੂਹਾਂ, ਰਿਸ਼ੀ, ਮੁਨੀ, ਸੰਤ, ਸਾਧੂ, ਮਹਾਤਮਾ। ਹਾਂ, ਗੁਰੂ ਸਾਹਿਬ ਦਾ ਆਨੰਦ ਕਾਰਜ ਕਿਹਨਾਂ ਨਾਲ ਹੋਇਆ? ਮਾਤਾ ਸੁਲੱਖਣੀ ਜੀ। ਹਾਂ, ਕਿੰਨੀ ਭਗਤੀ ਹੋਣੀ ਆ ਜਿਨ੍ਹਾਂ ਦਾ ਆਨੰਦ ਕਾਰਜ ਪਰਮਾਤਮਾ ਨਾਲ ਹੋਣ ਲੱਗਿਆ, ਪਰਮਾਤਮਾ ਨਾਲ। ਵੀਰੋ, 10 ਤਰੀਕ ਨੂੰ ਗੁਰੂ ਸਾਹਿਬ ਦਾ ਵਿਆਹ ਪੁਰਬ ਵਾਲਾ ਦਿਨ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਸਾਰਿਆਂ ਲਈ ਖੁਸ਼ੀ ਵਾਲਾ ਦਿਨ ਆ, ਸਾਰਿਆਂ ਲਈ।